ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Sunny Kakkar.
ਸਤਿ ਸ੍ਰੀ ਅਕਾਲ ਜੀ, ਮੈਂ ਬਲਕਾਰ ਸਿੰਘ, ਪਿੰਡ Gurusar.
ਹਾਂਜੀ, ਅਸੀਂ ਇੱਕ ਵਿਸ਼ੇ ਤੇ ਗੱਲ ਕਰਨਾ ਚਾਹੁੰਦੇ ਹਾਂ ਜੀ। ਅੱਜ ਕੱਲ੍ਹ ਨਾ ਬਹੁਤ ਹੀ ਜ਼ਿਆਦਾ ਤਲਾਕ ਹੋ ਰਹੇ ਆ ਬਈ, ਦੇਖ ਹੀ ਰਹੇ ਆ, ਅਸੀਂ ਵੀ ਦੁਨੀਆਦਾਰੀ 'ਚ ਹੀ ਰਹਿੰਦੇ ਆ ਬਈ, ਸਾਡਾ ਵੀ ਮਨ ਦੁਖੀ ਹੁੰਦਾ। ਇਸ ਵਿਸ਼ੇ ਤੇ ਤਾਇਆ ਜੀ ਨਾਲ ਗੱਲ ਕਰਾਂਗੇ ਵੀ ਇਹਦਾ ਕੀ ਕਾਰਨ ਆ। ਤਾਇਆ ਜੀ, ਕੀ ਕਾਰਨ ਆ?
ਸ਼ਨੀ, ਗੱਲ ਪਤਾ ਕੀ ਹੈ, ਜਦੋਂ ਆਪਾਂ ਨਾ ਕੁੜੀ ਮੁੰਡੇ ਦਾ ਇਹ ਜੋੜ ਤੋੜ ਲਵਾਉਣੇ ਆ, ਉਦੋਂ ਨਾ ਤਾਂ ਕੁੜੀ ਨੂੰ ਆਪਾਂ ਉਹ ਮੁੰਡੇ ਬਾਰੇ ਵੀ ਪੂਰੀ ਕਹਾਣੀ ਦੱਸਦੇ ਆ ਤੇ ਨਾ ਮੁੰਡੇ ਨੂੰ ਕੁੜੀ ਬਾਰੇ ਪੂਰੀ ਕਹਾਣੀ ਦੱਸਦੇ ਆ। ਉਹਨਾਂ ਦਾ ਤਾਂ ਸਿਰਫ ਮੇਲ ਉਦੋਂ ਹੁੰਦਾ ਜਦੋਂ ਉਹਨਾਂ ਦਾ ਵਿਆਹ ਹੋ ਜੇ, ਠੀਕ ਹੈ ਨਾ? ਉਹ ਵਿਆਹ ਤੋਂ ਬਾਅਦ ਉਹ ਜਿਵੇਂ ਜਿਵੇਂ ਗੱਲਾਂ ਦੱਸੀਆਂ ਹੁੰਦੀਆਂ, ਉਸ ਮੁਤਾਬਕ ਉਸ ਘਰ ਦਾ ਢਾਂਚਾ ਨਹੀਂ ਹੁੰਦਾ। ਕਿਤੇ ਤਾਂ ਅਸੀਂ ਗੱਪ ਮਾਰਿਆ ਹੁੰਦਾ ਜੀ, ਕੋਠੀਆਂ ਕੌਰਾਂ ਜੀ ਉਹਨਾਂ ਦੇ, ਆਹ ਹੈ ਜੀ, ਫਲਾਨਾ ਹੈ। ਕੁੜੀ ਮਹਿਸੂਸ ਕਰਨ ਲੱਗ ਪੈਂਦੀ ਹੈ ਇਸ ਗੱਲ ਨੂੰ ਵੀ ਮੈਨੂੰ ਨਾ ਵੀ ਗੱਪ ਮਾਰ ਮਾਰ ਕੇ ਹੀ ਇਹਨਾਂ ਨੇ ਇੱਥੇ ਵਿਆਹ ਤਾ। ਅੱਛਾ, ਉਹ ਕੁੜੀ ਫਿਰ ਮਾੜਾ ਮੋਟਾ ਚੋਭਾ ਲਾਉਣ ਲੱਗ ਪੈਂਦੀ ਹੈ ਘਰ ਤੇ ਇੱਥੇ। ਉਹ ਜਦੋਂ ਚੋਭਾ ਲਾਉਂਦੀ ਲਾਉਂਦੀ ਤੇ ਇਹਨਾਂ 'ਚ ਤਣਾਅ ਪੈਦਾ ਹੋ ਜਾਂਦਾ ਹੈ ਦੋਨਾਂ ਜੀਆਂ 'ਚ।
ਵੀ ਤੁਹਾਡਾ ਕਹਿਣ ਦਾ ਮਤਲਬ ਵੀ ਕੁੜੀ ਜਿਹੜੇ ਸੁਪਨੇ ਲੈ ਕੇ ਆਈ ਹੁੰਦੀ ਆ, ਉਹ ਸੁਪਨੇ ਉਹਨੂੰ ਕਿਤੇ ਦਿਖਾਈ ਨਹੀਂ ਦਿੰਦੇ।
ਹਾਂ, ਦਿਖਾਈ ਨਹੀਂ ਦਿੰਦੇ। ਜਦੋਂ ਸੁਪਨੇ ਦਿਖਾਈ ਨਹੀਂ ਦਿੰਦੇ ਨਾ ਉਹਨੂੰ, ਫਿਰ ਉਹ ਮਨ ਉਹਦਾ ਹੋਰ ਉਂਝ ਹੋ ਜਾਂਦਾ ਵੀ ਹੁਣ ਆਪਣਾ ਇੱਥੇ ਨਾ ਬਹੁਤਾ ਠੀਕ ਨਹੀਂ, ਤੇ ਉਹ ਤਲਾਕ ਤੱਕ ਨੌਬਤ ਉਹਨਾਂ ਦੀ ਪਹੁੰਚ ਜਾਂਦੀ,
ਇਹ ਤਾਂ ਤਾਇਆ ਤੇਰੀ ਠੀਕ ਆ ਗੱਲ ਵੀ ਇਹ ਸੱਚਾਈ, ਕਈ ਗੱਲਾਂ ਝੂਠ ਮਾਰ ਦਿੰਦੇ ਆ, ਵਿਚੋਲੇ ਵੀ ਮਾਰ ਦਿੰਦੇ ਆ।
ਮਾਰ ਜਾਂਦੇ।
ਇਹ ਗੱਲ ਮਾੜੀ ਆ ਵਿਚੋਲਿਆਂ ਦੀ, ਆਪਦਾ ਕੋਈ ਦਸ ਵੀਹ ਹਜ਼ਾਰ ਪੰਜਾਹ ਹਜ਼ਾਰ ਬਣਾਉਣ ਦੇ ਮਾਰੇ ਉਹ ਗਲਤ ਸੰਯੋਗ ਰਲਾ ਦਿੰਦੇ ਆ।
ਠੀਕ ਹੈ ਜੀ।
ਇੱਕ ਤਾਇਆ ਜੀ, ਅੱਜ ਕੱਲ੍ਹ ਤੂੰ ਫੋਨਾਂ ਬਾਰੇ ਵੀ ਇੱਕ ਵਿਸ਼ਾ ਤੋਰਿਆ ਸੀ।
ਅੱਛਾ, ਫੋਨ ਹੈ ਨਾ ਜਿਹੜੇ ਸ਼ਨੀ, ਜਿਵੇਂ ਤਾਂ ਇਹ ਫੋਨ ਬਣਵਾਏ ਬਣਾਏ ਸੀ ਤਾਂ ਇਹ ਫੋਨ ਸੀ ਬਹੁਤ ਚੰਗੇ ਵੀ ਸਾਨੂੰ ਬਿਜ਼ਨਸ ਨਾਲ ਨਾਲ ਜੋੜਨਾ, ਵੱਡੀਆਂ ਗੱਲਾਂ ਸੁਣਨਾ ਜਾਂ ਬਹੁਤ ਕੁਝ ਸੀ।
ਠੀਕ ਆ ਤਾਇਆ ਜੀ, ਠੀਕ ਆ,
ਪਰ ਅਸੀਂ ਇਹਦੇ ਤੇ ਨਾ ਜਿਹੜਾ ਘਟੀਆ ਸਿਸਟਮ ਹੁੰਦਾ ਹੈ, ਸਿਰਫ ਉਹਦੇ ਤੇ ਟੇਕ ਰੱਖਣ ਲੱਗ ਪਏ।
ਠੀਕ ਆ ਜੀ।
ਜਦੋਂ ਘਟੀਆ ਸਿਸਟਮ ਤੇ ਟੇਕ ਰੱਖਦੇ ਆ ਅਸੀਂ, ਫਿਰ ਉਹਨੂੰ ਵੇਖਦੇ ਵੇਖਦੇ ਇੰਨੇ ਮਗਨ ਹੋਣ ਲੱਗ ਪੈਂਦੇ ਆ ਵੀ ਫਿਰ ਅਸੀਂ ਉਸੇ ਤੇ ਨਿਰਭਰ ਹੋ ਜਾਂਦੇ ਆ। ਅੱਛਾ, ਫੋਨਾਂ ਦੇ ਵਿੱਚ ਜਿਵੇਂ ਗੱਲਾਂ ਆਉਂਦੀਆਂ, ਉਵੇਂ ਹੁਣ ਤਲਾਕ ਤੇ ਵੀ ਆਪਾਂ ਲੈ ਲਈਏ, ਕੁੜੀ ਹੈ ਜਿਹੜੀ, ਅੱਗੇ ਅਸੀਂ ਮਿਲਣ ਜਾਂਦੇ ਕੋਈ ਦੋ ਮਹੀਨਿਆਂ, ਚਾਰਾਂ ਮਹੀਨਿਆਂ, ਛੇ ਮਹੀਨਿਆਂ ਤੋਂ, ਹੁਣ ਅਸੀਂ ਰੋਜ਼ਾਨਾ ਹੀ ਮਿਲ ਲੈਂਦੇ ਆ ਆਪਦੇ ਮਾਪਿਆਂ ਨੂੰ।
ਫਿਰ ਮਾਂ ਨੂੰ ਕੁੜੀ ਗੱਲਾਂ ਦੱਸਦੀ ਹੈ, ਮਾਂ ਕੁੜੀ ਨੂੰ ਦੱਸਦੀ ਹੈ। ਜੇ ਤਾਂ ਹੋਵੇ ਉਹਨਾਂ 'ਚ ਵੀ ਵਧੀਆ ਪੱਖ, ਤਾਂ ਫਿਰ ਕੁੜੀ ਨੂੰ ਉਸ ਢੰਗ ਨਾਲ ਸਮਝਾਉਣ। ਪਰ ਉਹ ਜਦੋਂ ਮਾਂ ਹੈ, ਮਾਂ ਉਹਨੂੰ ਥੋੜਾ ਜਿਹਾ ਕਰਨ ਲੱਗ ਪੈਂਦੀ ਵੀ ਆਪਦਾ ਦਾਬਾ ਬਣਾ, ਆਪਦਾ ਐ ਰੱਖ, ਤੂੰ ਫਲਾਨਾ ਕਰ। ਉਹ ਕੁੜੀ ਫਿਰ ਉੱਥੇ ਦਾਬਾ ਬਣਾਉਂਦੀ ਬਣਾਉਂਦੀ ਉੱਥੇ ਝਗੜਾ ਪੈਦਾ ਕਰ ਲੈਂਦੀ ਹੈ। ਝਗੜਾ ਪੈਦਾ ਕਰਕੇ ਹੀ ਤੇ ਫਿਰ ਤਲਾਕ ਤੱਕ ਨੌਬਤ ਪਹੁੰਚਦੀ ਹੈ। ਕੀ ਹੋ ਗਿਆ? ਹੂੰ
ਹਾਂਜੀ ਤਾਇਆ ਜੀ, ਇਹ ਜਾਣੀ ਕਿ ਤੁਹਾਨੂੰ ਤੁਹਾਡਾ ਕਹਿਣ ਦਾ ਜਿਹੜਾ ਵਿਸ਼ਾ ਵੀ ਜਦੋਂ ਆਪਾਂ ਜ਼ਿਆਦਾ ਮਾਂ ਨਾਲੋਂ ਅਟੈਚਮੈਂਟ ਕਰਦੀ ਆ, ਜ਼ਿਆਦਾ ਹੀ ਗੱਲਾਂ ਉਹਨੂੰ ਆਪਦੇ ਪਰਿਵਾਰ ਦੀਆਂ ਸਾਰੀਆਂ ਗੱਲਾਂ ਆਪਦੇ ਮਾਂ ਨਾਲ ਸ਼ੇਅਰ ਕਰਦੀ ਆ, ਵੀ ਕਈ ਗੱਲਾਂ ਘਰ ਵਾਲੇ ਨਾਲ ਵੀ ਕਈ ਵਾਰੀ ਬੰਦਾ ਲੜ ਹੀ ਪੈਂਦਾ, ਭੈਣ ਭਰਾ ਵੀ ਲੜਦੇ ਆ, ਕੁਵਾਰੇ ਹੁੰਦੇ ਆਪਾਂ ਭੈਣ ਭਰਾ ਵੀ ਲੜਦੇ ਆ, ਜੇ ਵਿਆਹ ਤੋਂ ਬਾਅਦ ਲੜ ਪਾਂਗੇ ਮਾੜੀ ਮੋਟੀ ਤਾਂ ਹਿੱਲ ਜੁਲ ਹੋ ਹੀ ਜਾਂਦੀ ਆ।
ਹਾਂ ਹਾਂ ਲੜ ਪਏ, ਲੜਦੇ ਹੂੰ ਹੂੰ ਹੋ ਹੀ ਜਾਂਦੀ ਹੈ।
ਤੇ ਉਹਦੇ 'ਚ ਕੀ ਹੁੰਦਾ ਵੀ ਜਦੋਂ ਉਹ ਬੁੜੀ ਦੱਸਦੀ ਆ ਵੀ ਐਂ ਕਰਕੇ ਐਂ ਲੜਾਈ ਹੋ ਗਈ, ਉਹ ਜਿਹੜੀ ਸਿਆਣੀ ਸੱਸ ਹੁੰਦੀ ਆ, ਸਮਝਦਾਰ ਹੋ, ਕਈ ਸਮਝਦਾਰ ਵੀ, ਉਹ ਕਹਿੰਦੀ ਆ ਭਾਈ ਇਹ ਮਾੜਾ ਮੋਟਾ ਦੋ ਭਾਂਡੇ ਆ ਭਾਈ ਖੜਕਦੇ ਆ, ਉਹ ਤਾਂ ਇਹ ਗੱਲ ਕਹਿ ਕੇ ਤਾਂ ਗੱਲ ਨੂੰ ਉੱਥੇ ਮਟਾ ਦਿੰਦੀ ਆ।
ਹੂੰ ਹੂੰ ਖੜਕਦੇ ਆ, ਨਵੇੜ ਦੇ।
ਤੇ ਜਿਹੜੀ ਹੋਵੇ ਮਤਲਬ ਤਾਇਆ ਜੀ ਥੋੜੀ ਜਿਹੀ ਅੱਗ ਲਾਉਣ ਵਾਲੀ ਵੀ ਜਿਹਨੂੰ ਆਪ ਨੂੰ ਹੀ ਮਤਲਬ ਮੱਤ ਨਹੀਂ ਪੂਰੀ ਹੁੰਦੀ, ਉਹ ਕਹਿੰਦੀ ਆ ਐਂ ਕਿਵੇਂ ਤੈਨੂੰ ਬੋਲਿਆ, ਐ ਮੈਂ ਆਉਣੀ ਆ, ਮੈਂ ਤੈਨੂੰ ਲੈ ਕੇ ਜਾਨੀ ਆ।
ਹੂੰ ਹਾਂ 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 ਹਾਂ
ਉਹਦੇ 'ਚ ਵੀ ਮੈਂ ਤਾਂ ਬਹੁਤ ਉਸ ਚੀਜ਼ ਨੂੰ ਗਲਤ ਸਮਝਦਾ ਵੀ ਘਰ ਪੱਟਣ 'ਚ ਸਹਿਯੋਗ ਫਿਰ ਪੂਰਾ ਕਰਦੀ ਆ ਉਹ।
ਆ ਗੱਲ ਤਾਂ ਇਹੀ ਹੈ ਸ਼ਨੀ ਵੀ ਜੇ ਅਸੀਂ ਕਹਾਣੀ ਨੂੰ ਉੱਥੇ ਹੀ ਰੋਕ ਲਈਏ,
ਠੀਕ ਆ,
ਉਦਾਹਰਨਾਂ ਬੜੀਆਂ, ਉਦਾਹਰਨਾਂ ਦੇ ਵੀ ਸਕਦੇ ਹਾਂ, ਪਰ ਉਦਾਹਰਨਾਂ ਦੇਣ ਨਾਲ ਤਾਂ ਇਹ ਹੈ ਵੀ ਜੇ ਕਹਾਣੀ ਹੈ ਜਿਹੜੀ ਸਾਡੀ, ਜਿਵੇਂ ਹੁਣ ਕੁੜੀ ਮਾਂ ਨੂੰ ਦੱਸਦੀ ਹੈ ਵੀ ਮੇਰੇ ਨਾਲ ਇਹ ਐਂ ਕਰਦੇ ਆ, ਮੈਥੋਂ ਗੋਹਾ ਸਟਾਉਂਦੇ ਆ, ਮੈਥੋਂ ਫਲਾਨਾ ਕਰਾਉਂਦੇ ਆ, ਮੈਥੋਂ ਤਿਉਂਕਾ ਕਰਾਉਂਦੇ ਆ।
ਠੀਕ ਆ, ਠੀਕ ਆ, ਠੀਕ ਆ,
ਮਾਂ ਬਿਨਾਂ ਸੋਚੇ ਸਮਝੇ ਉਹਦੇ ਤੇ ਫਿਰ ਉਹ ਵਾਰ ਕਰ ਦਿੰਦੀ ਹੈ ਕੁੜੀ ਤੇ ਫੇਰ ਵੀ ਤੂੰ ਐ ਨਾ ਕਰਿਆ ਕਰ, ਤੂੰ ਆਹ ਨਾ ਕਰਿਆ ਕਰ, ਤੂੰ ਫਲਾਨਾ ਨਾ ਕਰਿਆ ਕਰ। ਉਹ ਕੁੜੀ ਤੇ ਉਹਨਾਂ ਗੱਲਾਂ ਦਾ ਅਸਰ ਹੋ ਜਾਂਦਾ। ਇੱਕ ਤਾਂ ਪੇਕਿਆਂ ਦਾ ਪਹਿਲਾਂ ਹੀ ਉਹਦਾ ਮੋਹ ਬਹੁਤ ਜ਼ਿਆਦਾ ਹੁੰਦਾ ਪੇਕਿਆਂ ਨਾਲ, ਠੀਕ ਹੈ, ਹਾਂ, ਤੇ ਉਹ ਫਿਰ ਪੇਕਿਆਂ ਦੀ ਗੱਲ ਨੂੰ ਪਹਿਲ ਦਿੰਦੀ ਹੈ, ਸਹੁਰਿਆਂ ਦੀ ਗੱਲ ਨੂੰ ਘੱਟ ਜਾਣੀ ਦਿਓ ਇਹ ਪਹਿਲ।
ਇਹ ਆਟੋਮੈਟਿਕ ਹੀ ਸਾਰਿਆਂ ਦਾ ਹੀ ਹੁੰਦਾ।
ਤੁਸੀਂ ਕਦੇ ਵੇਖੋ ਜਦੋਂ ਕੁੜੀ ਪੇਕਿਆਂ ਨੂੰ ਜਾਂਦੀ ਉਹ ਹੱਸਦੀ ਹੋਊ, ਤੇ ਜਦੋਂ ਸਹੁਰਿਆਂ ਨੂੰ ਆਉਂਦੀ ਹੋਊ ਤਾਂ ਰੋਂਦੀ ਹੋਊ।
ਠੀਕ ਹੈ ਤਾਏ। ਹਾਂ ਹਾਂ,
ਕਿਉਂ ਹੱਸਦੀ? ਉਹ ਪੇਕਿਆਂ ਨੂੰ ਜੋ ਜਾਂਦੀ ਆ, ਉੱਥੇ ਵਿਚਰੀ ਆ ਉਹ ਦਸ ਵੀਹ ਸਾਲ ਚ ਇੱਕੀ ਸਾਲ ਕੰਮ ਕੀਤਾ ਉਹਨੇ, ਇਸ ਕਰਕੇ ਜਿਹੜਾ ਉਹਦੇ ਤੇ ਅਸਰ ਪੇਕਿਆਂ ਦਾ ਪੈਂਦਾ ਹੈ, ਤਾਂ ਕੁਛ ਕਾਰਨ ਇਹ ਵੀ ਹੈ ਤਲਾਕ ਦੇ ਜਿਹੜੇ ਵੀ ਉਹ ਉਹਨੂੰ ਕੁਛ ਗੁਰ ਸਿਖਾਏ ਜਾਂਦੇ ਆ।
ਇੱਕ ਤਾਂ ਹੈ ਜੀ, ਚੱਲ ਕੁੜੀਆਂ 'ਚ ਵੀ ਤਲਾਕ ਹੋ ਜਾਂਦਾ, ਅੱਜ ਕੱਲ ਮੁੰਡਿਆਂ ਦਾ ਵੀ ਪਤਾ ਸਿਸਟਮ ਕੀ ਹੋਇਆ ਪਿਆ। ਕਈ ਮੁੰਡੇ ਵਿਆਹੇ ਜਾਂਦੇ ਆ, ਉਹਨਾਂ ਨੂੰ ਵਿਆਹੁਣ ਦਾ ਮਤਲਬ ਹੀ ਨਹੀਂ ਪਤਾ ਹੁੰਦਾ ਵੀ ਵਿਆਹ ਇੱਕ ਕੀ ਚੀਜ਼ ਆ।
ਠੀਕ ਹੈ।
ਉਹ ਕੀ ਕਰਦੇ ਆ, ਜਿਵੇਂ ਆਪਦੀ ਮੰਮੀ ਨਾਲ ਪਹਿਲਾਂ ਅਟੈਚਮੈਂਟ ਰੱਖਦੇ ਆ, ਉਹ ਉਨੀ ਰੱਖਦੇ ਆ। ਆਪਦੀ ਘਰ ਵਾਲੀ ਨੂੰ ਕਹਿੰਦੇ ਤੂੰ ਕੀ ਲੈਣਾ, ਉਹ ਉਹ ਐ ਸੋਚਦੀ ਹੈ ਮਾਨਸਿਕ ਤੌਰ ਤੇ ਉਹ ਐ ਹੋ ਜਾਂਦਾ ਵੀ ਮੈਂ ਵੀ ਵਿਆਹ ਕੇ ਆਈ ਆ, ਇਹ ਸਾਰਾ ਦਿਨ ਮੰਮੀ ਮੰਮੀ ਕਰਦਾ ਰਹਿੰਦਾ।
ਹੂੰ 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 ਮੰਮੀ ਮੰਮੀ
ਇਹਦੇ ਤਾਂ ਤੂੰ ਖੁੱਲ ਕੇ ਗੱਲ ਦੱਸ ਵੀ।
ਨਹੀਂ, ਉਹਦੇ 'ਚ ਗੱਲ ਚਲੀ ਪਤਾ ਕੀ ਹੈ, ਜਿਹੜੀ ਅਟੈਚਮੈਂਟ ਉਹਨਾਂ ਦੀ ਆਪਸ ਵਿੱਚ ਦੀ ਹੈ, ਉਹਦੀ ਮਾਂ ਦੀ, ਉਹ ਕੁੜੀ ਦੀ ਜਾਂ ਸਾਰੇ ਕੁਛ ਦੀ।
ਠੀਕ ਆ, ਠੀਕ ਆ,
ਉਧਰੋਂ ਜਿਹੜੇ ਮੁੰਡੇ ਆ,
ਠੀਕ ਆ,
ਕੱਲਾ ਆਪਾਂ ਕੁੜੀਆਂ 'ਚ ਹੀ ਨਹੀਂ ਆਪਾਂ ਗਲਤੀ ਕੱਢ ਸਕਦੇ।
ਠੀਕ ਆ,
ਅੱਜ ਦੇ ਮੁੰਡਿਆਂ 'ਚ ਕੁਛ ਗਲਤੀਆਂ ਜ਼ਿਆਦਾ ਹੈ,
ਜ਼ਿਆਦਾ
ਜਿਵੇਂ ਵਿਹਲੇ ਰਹਿਣਾ, ਕੰਮ ਨਾ ਕਰਨਾ, ਨਸ਼ੇ ਕਰਨਾ ਜਾਂ ਲੋਫਰਪੁਣਾ ਕਰਨਾ, ਗੁੰਡਾਗਰਦੀ ਕਰਨਾ, ਇਹ ਜੇ ਉਹਨਾਂ 'ਚ ਪੱਖ ਬਹੁਤ ਜ਼ਿਆਦਾ ਹੈ। ਉਹ ਫਿਰ ਘਰ ਵਾਲੀ ਨੂੰ ਘਰ ਵਾਲੀ ਨਹੀਂ ਸਮਝਦੇ,
ਹਾਂ,
ਉਹਨੂੰ ਇੱਕ ਆਮ ਵਸਤੂ ਹੀ ਸਮਝਦੇ ਆ।
ਵੀ ਇਹਨੂੰ ਵਰਤਣ ਵਾਸਤੇ ਲਿਆਂਦਾ ਗਿਆ।
ਆਹ ਆ ਵਰਤਣ ਵਾਸਤੇ ਲਿਆਂਦਾ ਹੈ।
ਹਾਂ
ਮੇਰੇ ਵਰਗਾ ਘੁੱਟ ਪੀ ਕੇ ਥੱਪੜ ਵੀ ਮਾਰ ਜਾਂਦਾ ਹੈ ਕੁਝ ਵੀ, ਪਰ ਉਹ ਸਹਿੰਦੀ ਆ ਉਹਨਾਂ ਗੱਲਾਂ ਨੂੰ, ਸਹਿੰਦੀ ਹੈ।
ਹਾਂ, ਹੂੰ,
ਪਰ ਮਾਂ ਦਾ ਤੇ ਪੁੱਤ ਦਾ ਰਿਸ਼ਤਾ ਵੀ ਇੱਕ ਇਹੋ ਜਿਹਾ
ਠੀਕ ਆ,
ਵੀ ਜਿਹੜਾ ਮਾਂ ਹੈ ਉਹ ਆਪਦੇ ਪੁੱਤ ਨੂੰ ਕਦੇ ਮਾੜਾ ਨਹੀਂ ਸਮਝਦੀ।
ਠੀਕ ਆ, ਠੀਕ ਆ,
ਉਹ ਪੁੱਤ ਨੂੰ ਸਮਝੇ ਤਾਂ ਚੰਗੀ ਮਾਂ ਹੋਈ ਤਾਂ ਪੁੱਤ ਨੂੰ ਸਮਝਾਊ, ਪੁੱਤ ਦੋ ਜੀ ਐ ਤੁਸੀਂ, ਲੜਿਆ ਨਾ ਕਰੋ, ਭਿੜਿਆ ਨਾ ਕਰੋ, ਆਹ ਕੰਮ ਕਰਿਆ ਕਰੋ, ਉਹ ਕਰਿਆ ਕਰੋ।
ਹਾਂ,
ਸਿਆਣੀ ਕਈ ਮਾਵਾਂ ਇਹ ਹੁੰਦੀਆਂ ਵੀ ਇਹ ਕੱਲ ਦੀ ਭੂਤ ਨਹੀਂ ਸੀ ਵਿਆਹ ਜਦ ਕੱਲ ਤਾਂ ਆਪਣੇ ਘਰੇ ਆਈ ਹੈ, ਅੱਜ ਇਹ ਸਿਰ ਚੜ੍ਹ ਕੇ ਬੋਲਦੀ ਹੈ, ਕਿਤੇ ਮੈਨੂੰ ਕੰਮ ਕਰਨ ਨੂੰ ਆਦੀ ਹੈ, ਕਿਤੇ ਤੈਨੂੰ ਆਦੀ ਹੈ, ਕਿਤੇ ਉਹ ਕਰਦੀ ਹੈ, ਕਿਤੇ ਕਰਦੀ।
ਬਈ ਤੂੰ ਬਈ ਤੂੰ ਇਹਦੇ ਥੱਲੇ ਲੱਗ ਗਿਆ।
ਹਾਂ, ਤੂੰ ਇਹਦੇ ਥੱਲੇ ਲੱਗਦਾ। ਉਹ ਵਿਚਾਰਾ ਜਿਹੜਾ ਮੁੰਡਾ ਹੈ, ਕੁਛ ਤਾਂ ਕਮਜ਼ੋਰੀਆਂ ਉਹਦੇ 'ਚ ਪਹਿਲਾਂ ਹੀ ਹੈ ਤੇ ਦੂਜੀਆਂ ਕਮਜ਼ੋਰੀਆਂ ਮਾਂ ਭਰ ਦਿੰਦੀ ਆ ਉਹ।
ਠੀਕ ਆ, ਠੀਕ ਆ।
ਇਸ ਕਰਕੇ ਉਹ ਵਿਚਾਲੇ ਪਿਸ ਜਾਂਦਾ ਦੋਨਾਂ ਦੇ, ਨਾ ਤਾਂ ਉਹ ਘਰ ਵਾਲੀ ਨੂੰ ਛੱਡ ਸਕਦਾ ਤੇ ਨਾ ਉਹ ਮਾਂ ਨੂੰ। ਅਖੀਰ ਆ ਕੇ ਦਬਾਅ ਉਹਦੇ ਤੇ ਇੱਕ ਬਣ ਜਾਂਦਾ ਵੀ ਜੇ ਉਹਨਾਂ ਦੀ ਨਹੀਂ ਸੰਤੁਸ਼ਟੀ ਹੁੰਦੀ ਫਿਰ ਗੱਲ ਤਲਾਕ ਤੱਕ ਜਾਂਦੀ ਹੈ।
ਇਹ ਤਲਾਕ ਹੋਣ ਦੇ ਕਾਰਨ ਆ ਜਿਹੜੇ ਮੋਟੇ ਮੋਟੇ ਦੱਸੇ ਹੈ ਤੱਕ ਤਲਾਕ ਦੇ ਕਾਰਨ ਤਾਂ ਬਹੁਤ ਆਤਾ ਆ, ਪਰ ਉਹਨਾਂ ਡੂੰਘਾਈਆਂ 'ਚ ਕਿਉਂਕਿ ਵੀਡੀਓ 'ਚ ਆਪਣੇ ਮਾਂ ਪਿਓ, ਚਾਚੇ ਤਾਏ, ਭੈਣ ਭਰਾ ਵੇਖਦੇ ਆ, ਅਸੀਂ ਓਨੀ ਡੂੰਘਾਈ 'ਚ ਨਹੀਂ ਬੋਲ ਸਕਦੇ, ਪਰ ਗੱਲਾਂ ਬਹੁਤ ਆ ਦੱਸਣ ਵਾਲੀਆਂ।
ਕਾਰਨ ਹੈ ਇਹ ਮੋਟੇ ਮੋਟੇ। ਹਾਂ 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 ਠੀਕ ਹੈ, ਹੂੰ ਠੀਕ ਹੈ।
ਪਰ ਆਪਾਂ ਆਗਿਆ ਲੈਂਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।